ਠੀਕ ਹੈ ਜੀ।
ਅਸੀਂ ਤਾਂ ਤਾਂ ਆਏ ਨਾ, ਸਾਡਾ ਪਸ਼ੂਆਂ 'ਚ ਜੀ ਬਹੁਤ ਲੱਗਦਾ।
ਤੁਹਾਡਾ ਹੀ ਖੂਹ ਆ ਜਿੱਦਾਂ।
ਅੱਛਾ, ਇਹ ਡਰਦੀਆਂ ਨਹੀਂ, ਦੇਖ ਲਾ ਹਨਾ।
ਇਹ ਕੁਛ ਵੀ ਨਹੀਂ ਕਹਿੰਦੇ, ਜਿੱਦਾਂ ਮਰਜ਼ੀ ਚੋ ਲਓ।
ਆ ਮਾਰਦੀ ਆ ਨਾ।
ਆਹ ਮਾਰਾਂ ਪੈਂਦੀ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਅੱਜ ਦੇ ਬਲੌਗ 'ਚ ਆਪਾਂ ਪਾਉਣ ਲੱਗੇ ਆਂ ਸ਼ਾਪ ਦੀ ਲੋਕੇਸ਼ਨ ਵੀ ਕਈ ਵੀਰਾਂ ਨੂੰ ਇਹ ਹੁੰਦਾ ਵੀ ਸ਼ਾਪ ਕਿੱਥੇ ਆ, ਸ਼ਾਪ ਕਿੱਥੇ ਆ। ਉਹ ਦੱਸਦੇ ਆ ਆਪਾਂ ਅੱਜ ਵੀ ਸ਼ਾਪ ਕਿੱਥੇ ਆ ਹਨਾ, ਤੇ ਕਿੱਥੋਂ ਤੁਸੀਂ ਆਉਣਾ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਸਿੱਧਾ ਹੀ ਤੁਸੀਂ ਉੱਥੇ ਮੇਨ ਚੌਂਕ 'ਚ ਆ ਕੇ ਮੈਂ ਤੁਹਾਨੂੰ ਦਿਖਾਉਣਾ ਸਾਰਾ ਕੁਝ, ਤੇ ਇਹ ਵੀਡੀਓ ਦੇਖ ਲੈਣੀ, ਤੁਹਾਨੂੰ ਆਪ ਆਪ ਹੀ ਪਤਾ ਲੱਗ ਜੂਗਾ ਲੋਕੇਸ਼ਨ ਦਾ। ਅੱਜ ਦਾ ਬਲੌਗ ਬਹੁਤ ਲੰਬਾ ਹੋਣਾ, ਕੋਈ ਖੂਹ ਨੂੰ ਵੀ ਜਾਣਾ ਤੇ ਹੋਰ ਵੀ ਤੁਹਾਨੂੰ ਦੋ ਤਿੰਨ ਸਰਪ੍ਰਾਈਜ਼ ਦੇਣੇ ਆ, ਤਾਂ ਆਜੋ ਫੇਰ ਪਹਿਲਾਂ ਲੋਕੇਸ਼ਨ ਦੱਸਦੇ ਆ। ਆਹ ਮੇਨ ਅੱਡਾ ਸਾਡੇ ਪਿੰਡ ਦਾ ਕਾਲਾ ਸੰਘਿਆਂ ਦਾ, ਆਹ ਸੁਲਤਾਨਪੁਰ ਨੂੰ ਰੋਡ ਜਾਂਦਾ, ਆਹ ਕਪੂਰਥਲੇ ਨੂੰ ਜਾਂਦਾ ਤੇ ਇੱਧਰ ਨੂੰ ਜਲੰਧਰ ਨੂੰ ਜਾਂਦਾ ਆਹ ਰੋਡ, ਤੇ ਆਹ ਨਕੋਦਰ ਨੂੰ ਜਾਂਦਾ। ਜਿਹੜਾ ਨਕੋਦਰ ਵਾਲਾ ਰੋਡ ਮੇਨ ਚੌਂਕ 'ਚ ਹੈ ਨਾ, ਵੱਡੇ ਚੌਂਕ ਅੱਡੇ ਪਹੁੰਚ ਕੇ ਨਕੋਦਰ ਵਾਲੇ ਚੌਂਕ ਤੋਂ ਤੁਸੀਂ ਇੱਧਰ ਵੇਰਕਾ ਵਾਲੇ ਸਾਜਨ ਸਵੀਟ ਸ਼ਾਪ ਆ, ਉਹਦੇ ਤੋਂ ਬਾਅਦ 'ਚ ਫੇਰ ਆ ਜਾਣਾ ਠੇਕਾ। ਤੁਰਦਾ ਤੁਰਦਾ ਹੀ ਮੈਂ ਬਣਾਉਣਾ, ਕੋਈ ਇਦਾਂ ਨੀ ਗਾ ਵੀ ਮਤਲਬ ਉਹ ਅੱਡਾ, ਅੱਡੇ ਤੋਂ ਨਾਲ ਹੀ ਠੇਕੇ ਦੇ ਪਹਿਲਾਂ ਹੀ ਮੋੜ ਆ, ਖੱਬੇ ਹੱਥ ਮੁੜਨਾ, ਇਹ ਨਕੋਦਰ ਵਾਲੀ ਸਾਈਡ ਆ। ਤੇ ਉਹ ਆਪਣਾ ਬੋਰਡ ਲੱਗਾ ਘੈਂਟ ਲੀੜੇ ਵਾਲਾ। ਇੱਥੋਂ ਆ ਬਾਹਰ ਬਾਹਰ ਤੁਸੀਂ ਫਿਰਨੀ ਤੇ ਜਾਣਾ। ਉਹ ਸਾਹਮਣੇ ਬੇਰੀ ਆ ਰਹੀ ਆ ਤੇ ਬੇਰੀ ਤੋਂ ਲਾਗੇ ਮੈਨੂੰ ਲੱਗਦਾ ਉਹ ਤੁਹਾਨੂੰ ਘੈਂਟ ਲੀੜੇ ਵਾਲਾ ਦੀਂਹਦਾ ਹੋਣਾ, ਮਤਲਬ ਆਪਣੀ ਸ਼ਾਪ ਇੱਥੋਂ ਮੇਨ ਰੋਡ ਤੋਂ ਹੀ ਦਿਸ ਪੈਣੀ ਆ। ਬਸ ਇੰਨੀ ਕੁ ਲੋਕੇਸ਼ਨ ਆ, ਬਾਹਲੀ ਦੂਰ ਜਾਣ ਦੀ ਲੋੜ ਨਹੀਂ ਆ। ਜਦੋਂ ਬੇਰੀ ਆ ਗਈ ਤੁਸੀਂ ਇੱਥੋਂ ਸਾਜਨ ਸਵੀਟ ਦੇ ਸਾਹਮਣੇ ਹੀ ਆ ਇਹ ਗਲੀ ਮੇਨ ਅੱਡੇ ਤੇ, ਤੇ ਉਹ ਆਪਣਾ ਆ ਗਿਆ ਸ਼ਾਪ। ਬੇਰੀ ਤੋਂ ਤਾਂ ਲਾਗੇ ਦਿਸਣ ਲੱਗ ਪੈਣੀ ਆ। ਹੁਣ ਤੁਹਾਨੂੰ ਹੋਰ ਕਿਤੇ ਇਦਾਂ ਪੁੱਛਣ ਦੀ ਲੋੜ ਨਹੀਂ ਗੀ, ਹੁਣ ਮੇਨ ਅੱਡੇ ਤੋਂ ਹੀ ਤੁਹਾਨੂੰ ਲੋਕੇਸ਼ਨ ਦਾ ਦੱਸ ਦਿੱਤਾ ਤੇ ਤੁਸੀਂ ਜਿਹੜਾ ਮਰਜ਼ੀ ਸ਼ਾਪ ਤੇ ਆ ਸਕਦਾ, ਕਿਉਂਕਿ ਤੁਸੀਂ ਤਿੰਨ ਅੱਡੇ ਆ ਸਾਡੇ ਪਿੰਡ ਕਾਲਾ ਸੰਘਿਆਂ। ਮੇਨ ਅੱਡਾ ਖਾਸ ਕਾਲੇ ਤੇ ਆਉਣਾ, ਨਾਲ ਹੀ ਠੇਕੇ ਦੇ ਨਾਲ ਗਲੀ ਮੁੜਦੀ ਆ। ਤੇ ਉਹ ਆ ਬੇਰੀ ਲੰਘ ਗਏ ਆਪਾਂ ਤੇ ਉਹ ਨਾਲ ਹੀ ਸ਼ਾਪ ਆ ਗਈ ਆਪਣੀ। ਬਾਹਰ ਬਾਹਰ ਜਿੱਥੇ ਮਰਜ਼ੀ ਤੁਸੀਂ ਗੱਡੀ ਪਾਰਕਿੰਗ ਲਾਓ, ਜੋ ਮਰਜ਼ੀ ਕਰੋ, ਕੋਈ ਚੱਕਰ ਨਹੀਂ ਗਾ।
ਲਓ ਸ਼ਾਪ ਠੀਕ ਆ। ਤੇ ਅੱਜ ਹੁਣ ਸ਼ਾਪ ਤੇ ਤਾਂ ਆਏ ਆ, ਚਲੋ ਆਪਾਂ ਤੁਹਾਨੂੰ ਕੁਛ ਨਵਾਂ ਸਟਾਕ ਵੀ ਦਿਖਾ ਹੀ ਦਿੰਨੇ ਆ। ਅਸੀਂ ਸੰਦੂਕ ਵੀ ਰੱਖਿਆ ਆ। ਹੈਰੀ ਬੈਠਾ ਆ, ਅੱਜ ਸੰਡੇ ਆ।
ਦੁਸ਼ਟ ਸਭ ਜਾਹਿ ਹਰਿਓ, ਤਾ ਕੇ ਤਾਪ ਤਨਕ ਮਹਿ ਹਰਿਓ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ,
ਹੁੱਡੀਆਂ ਸਾਰਾ ਕੁਛ ਤੁਹਾਨੂੰ ਦਿਖਾਉਂਦੇ ਆ ਥੋੜਾ ਥੋੜਾ ਵਿੱਚ ਸਟਾਕ ਵੀ। ਲਓ ਜੀ, ਜਿਹੜਾ ਨਵਾਂ ਸਟਾਕ ਆਇਆ ਸਾਡੇ ਕੋਲ, ਇਦਾਂ ਦੀ ਸਵੈਟ ਸ਼ਰਟ ਮਿਲ ਜੂਗੀ ਪੂਰੀ ਐਨ, ਬੋਰ ਕੋਈ ਨਹੀਂ ਆਊਗਾ, ਗਾਰੰਟੀ, ਸਾਈਡ ਤੇ ਪਾਕਟ ਆ, ਐਮ ਤੋਂ ਡਬਲ ਐਕਸਲ।
ਸਵੈਟ ਸ਼ਰਟਾਂ।
ਤੇ ਇਹਦਾ ਪ੍ਰਾਈਸ ਹੈਗਾ 850 ਰੁਪਈਆ।
ਬੱਚੇ
ਅੱਜ ਤੁਹਾਨੂੰ ਪ੍ਰਾਈਸ ਨਹੀਂ ਆਉਣੇ।
ਜਿਹੜਾ ਸਾਡੇ ਵੀਡੀਓ ਦੇਖ ਕੇ ਆਊਗਾ ਉਹਦੇ ਲਈ, ਬਲੌਗ ਦੇ।
ਆਹੋ, 850 ਪ੍ਰਾਈਸ ਆ। ਆ ਸਾਰੀਆਂ ਸਵੈਟ ਸ਼ਰਟਾਂ, ਮਤਲਬ ਵਿੱਚ ਪੂਰਾ ਲੋਗੋ ਚੈੱਕ ਕਰ ਲਓ ਸਾਰਾ ਕੁਝ।
M to double XL।
Bore the guarantee ਹੋਊਗੀ, ਐਮ ਤੋਂ ਡਬਲ ਐਕਸਲ। ਤੇ ਪਜਾਮੇ ਦੇਖ ਲਓ, ਮੈਂ ਕਈ ਵਿੱਚ ਵਿੱਚ
ਐਡੀਡਾਸ ਵਾਲੀ ਦਾ ਪ੍ਰਾਈਸ 950 ਰੁਪਈਆ।
950 ਰੁਪਏ, ਨਾਲ ਨਾਲ ਪ੍ਰਾਈਸ ਦੱਸੀ ਜਾਣਾ ਸਾਰਾ ਕੁਝ। ਪਜਾਮੇ ਸਾਡੇ ਕੋਲ ਫਸਟ ਕਾਪੀ 9 ਤੋਂ 950 ਦੇ ਵਿੱਚ ਸਾਰੇ ਲੋਅਰ ਤੁਹਾਨੂੰ ਮਿਲ ਜਾਣਗੇ।
ਤੇ ਲੋਵਰ ਆ ਗਏ ਪੋਲੋ ਦੇ ਫਸਟ ਕਾਪੀ। 9 ਤੋਂ 950 ਦੇ ਵਿੱਚ।
950 ਦੇ ਵਿੱਚ।
ਇਹ ਆਫਰ ਸਿਰਫ ਹੈਗੀ ਨਵੇਂ ਸਾਲ ਤੇ, ਜਿਹੜਾ ਸਾਡਾ ਵਲੌਗ ਦੇਖ ਕੇ ਆਊਗਾ, ਜਿਹਨੇ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ ਤਾਂ ਸਟੋਰੀ ਲਾ ਕੇ ਆਊਗਾ।
ਆ ਸਾਈਡ ਪਾਕਟ ਵਾਲੇ ਵੀ ਆ ਗਏ, ਜਿੱਦਾਂ ਤੁਹਾਨੂੰ ਪਤਾ ਹੀ ਆ। ਸਾਰੇ ਹਰ ਤਰ੍ਹਾਂ ਦਾ ਸਾਡੇ ਤੋਂ ਲੋਅਰ ਮਿਲ ਜੂਗਾ। ਆਹ ਦੇਖੋ, ਬੋਰ ਦੀ ਗਾਰੰਟੀ, ਜੇ ਬੋਰ ਆ ਜਾਵੇ ਜਾਂ ਕੋਈ ਵੀ ਉਸੇ ਤਰ੍ਹਾਂ ਦਾ।
ਇਹ ਆਫਰ ਸਿਰਫ ਉਹਨਾਂ ਲਈ ਹੈ ਜਿਹੜੇ ਆਪਣੀ ਸਟੋਰੀ ਲਾ ਕੇ ਆਊਗੇ ਤੇ ਇੰਸਟਾਗ੍ਰਾਮ ਤੇ ਸਬਸਕ੍ਰਾਈਬ ਕੀਤਾ, ਫੋਲੋ ਕੀਤਾ ਹੋਊਗਾ ਤੇ ਫੇਸਬੁੱਕ ਤੇ ਫੋਲੋ ਕੀਤਾ ਹੋਊਗਾ ਤੇ YouTube ਤੇ ਸਬਸਕ੍ਰਾਈਬ ਕੀਤਾ ਹੋਊ ਉਹਨੂੰ ਆ।
ਹਾਂ, ਜਿੰਨੇ ਸਾਡੇ, ਹਾਂ
ਜੇ ਕੋਈ ਉੱਦਾਂ ਵੀਰ ਭਰਾ ਬਲੌਗ ਦੇਖ ਕੇ ਆ ਗਿਆ, ਫੇਰ ਸਾਡਾ ਜੋ ਰੇਟ ਚੱਲਦਾ ਉਹੀ ਲੱਗੂਗਾ।
ਆਹੋ, ਦੂਜੀ ਗੱਲ ਇਹ, ਜਿੰਨੇ ਸਾਡੇ ਕੋਲ ਫੈਸ਼ਨ ਵਾਲੇ ਆ, ਸੈਂਪਲ ਵੀ ਆ ਦੇਖੋ, ਜਿਹਦਾ ਛੋਟਾ ਲੋਗੋ ਕਈ ਵੀਰ ਮੰਗਣਗੇ, ਛੋਟਾ ਲੋਗੋ ਉਹ ਵੀ ਸਾਡੇ ਕੋਲ ਹੈਗਾ।
ਪੂਰੀ ਕਢਾਈ ਕੀਤੀ ਹੋਈ ਹੈ, ਸਾਰੇ ਕਢਾਈ ਵਾਲੇ ਲੋਗੋ ਆ।
ਆਹ ਦੇਖ ਲਓ, ਕੋਈ ਮਤਲਬ ਇਦਾਂ ਦਾ ਨਹੀਂ ਹੋਊਗਾ, ਹਰ ਇੱਕ ਵੱਖਰੀ ਆਈਟਮ ਹੋਊਗੀ।
M2 XXL।
ਆਹ ਬੈਕ ਦੇਖ ਲਓ।
TR।
ਇੱਕ ਵਾਰੀ ਦੁਕਾਨ ਤੇ ਆ, ਕਿਉਂਕਿ ਇੰਨੀਆਂ ਅਸੀਂ ਦਿਖਾ ਨਹੀਂ ਸਕਦੇ ਜਿੰਨਾ ਵੀ ਸਾਡੇ ਕੋਲ ਮਤਲਬ।
ਇਹ ਅੱਜ ਦਾ ਵਲੌਗ ਲੋਵਰ ਤੇ ਸਵੈਟ ਸ਼ਰਟਾਂ ਦਾ ਹੀ ਹੋਣ ਜਾ ਰਿਹਾ।
ਤੇ ਇੱਕ ਤੁਹਾਨੂੰ ਹੋਰ ਵੀ ਜਿਹੜੇ ਵੀਰ ਮਤਲਬ ਪੰਜਾਬ ਵਾਲੀਆਂ ਹੁੱਡੀਆਂ ਮੰਗਦੇ ਸੀਗੇ,
ਪੰਜਾਬ ਵਾਲੀਆਂ ਹੁੱਡੀਆਂ,
ਵਾਈਟ ਤੇ ਬਲੈਕ ਕਲਰ ਵਿੱਚ ਦੋ ਕਲਰ ਮਿਲ ਜਾਣਗੇ।
ਇਹਦੀ ਵੀ ਆਫਰ ਲਾ ਦਿੰਦੇ ਆ 950 ਰੁਪਈਆ ਨਵੇਂ ਸਾਲ ਤੇ ਹੀ।
950 ਰੁਪਈਏ ਚ ਹੁੱਡੀ ਮਿਲੂਗੀ। ਇਹਦਾ ਇੱਥੇ ਆ ਜਾਣਾ ਪੰਜਾਬ ਲਿਖਿਆ, ਉਹ ਵੀ ਕਢਾਈ ਆ, ਕੋਈ ਸਟਿੱਕਰ ਨਿਗਾ ਕੁਛ ਕਿੱਦਾਂ ਵੀ।
ਕਢਾਈ ਆ ਵਧੀਆ ਵਾਲਾ। M2 XXL।
ਤੇ ਇੱਥੇ ਪੰਜਾਬ ਦਾ ਜਿੱਦਾਂ ਲੋਗੋ ਆ ਜਾਣਾ, ਠੀਕ ਆ। ਹੁੱਡੀ ਤੁਹਾਨੂੰ ਦਿਖਾ ਦਿੰਦੇ।
ਤੇ ਅੰਦਰੋਂ ਤੁਸੀਂ ਦੇਖ ਲਓ, ਬਲੈਕ ਐਂਡ ਵਾਈਟ ਕਲਰ ਤੇ ਲੋਗੋ ਤੁਸੀਂ ਚੈੱਕ ਕਰ ਲਓ।
ਹੁੱਡੀਆਂ ਸਾਡੇ ਕੋਲ ਚੈੱਕ ਕਰ ਲਓ।
ਹੁੱਡੀਆਂ ਦਾ ਸਟਾਕ ਦਿਖਾ ਦਿੰਨੇ ਤੁਹਾਨੂੰ। ਜਿਹੜਾ ਫੋਲੋ, ਸਬਸਕ੍ਰਾਈਬ, ਸਟੋਰੀ ਲਾ ਕੇ ਆਊਗਾ, ਉਹਨੂੰ ਇਹ ਆਫਰ ਮਿਲੂਗੀ। ਡਿਜ਼ਾਈਨ ਦੇਖੀ ਚੱਲੋ ਬਾਤ ਤੁਸੀਂ। ਆ ਬ੍ਰਾਂਡ ਬਾਹਰਲਾ ਹੀ ਆ।
ਮਤਲਬ ਇਹ ਆ ਬੋਰ ਦੀ ਸਾਡੀ ਗਾਰੰਟੀ, M ਤੋਂ XXL ਮਿਲ ਜੂਗਾ।
M to XXL।
ਇਹਦਾ ਪ੍ਰਾਈਸ ਹੈਗਾ 9 ਤੋਂ 950, ਇਹ ਵੀ ਕਰ ਦਿੱਤਾ 9 ਤੋਂ।
9 ਤੋਂ 950, ਜਿਹੜਾ ਵਲੌਗ ਦੇਖ ਕੇ ਆਊਗਾ।
ਤੁਹਾਨੂੰ, ਹਾਂ, ਤੁਹਾਨੂੰ ਆਮ 1200 1000 ਤੋਂ ਘੱਟ ਨਹੀਂ ਮਿਲਣੀ।
ਉੱਦਾਂ ਅਸੀਂ 1000 ਤੋਂ ਘੱਟ ਨਹੀਂ ਵੇਚੀ ਦੀ, 1100 ਲਾਸਟ ਰੇਟ ਆ ਸਾਡਾ, ਹਨਾ ਪਾਪਾ? ਹੁਣ ਨਵੇਂ ਸਾਲ ਤਾਈਂ ਇਹ 950,
950 ਕਰ ਦੇਣਾ, ਵਿੱਚ 900 ਦੀ ਵੀ ਦਵਾਂਗੇ।
900 ਦੀ ਵੀ ਦਵਾਂਗੇ, 1000 ਦੀ ਵੀ, 1000 ਪਲੱਸ ਨਹੀਂ ਜਾਂਦੀ ਕੋਈ ਵੀ ਹੁੱਡੀ, ਜਿਹੜਾ ਵਲੌਗ ਤੇ ਕਰਕੇ ਆਊਗਾ, ਸ਼ੇਅਰ, ਸਬਸਕ੍ਰਾਈਬ,
ਇਹ ਚ ਐਮ ਤੋਂ XXL ਮਿਲੂਗੀ।
ਜਿਹਨੇ ਸਟੋਰੀ ਲਾਈ ਹੋਊਗੀ ਉਹਨੂੰ ਇਹ ਆਫਰ ਮਿਲੂਗੀ ਨਵੇਂ ਸਾਲ ਤੇ।
ਤੇ ਸਵੈਟ ਸ਼ਰਟਾਂ ਤੁਹਾਨੂੰ ਦਿਖਾਉਣ ਜਾ ਰਿਹਾ ਜਿਹੜੀਆਂ ਮਤਲਬ ਸਿੰਪਲ ਗੋਲ ਫਸਟ ਪੂਰਾ ਗੋਲ ਗਲੇ ਦੇ ਵਿੱਚ ਤੁਹਾਨੂੰ ਸਵੈਟ ਸ਼ਰਟਾਂ ਦੇ,
ਪੂਰੀਆਂ ਬ੍ਰਾਂਡਡ ਫਸਟ ਕਾਪੀ ਦੇ ਵਿੱਚ, ਓਰੀਜਨਲਸ,
ਮਤਲਬ ਇਦਾਂ ਨੀਗਾ ਵੀ ਪਤਲੀਆਂ ਆ, ਪੂਰੀਆਂ ਕੋਟੀ ਪਾ ਲਈ ਜਾਂ ਇਹ ਪਾ ਲਈ, ਬੋਰ ਦੀ ਗਾਰੰਟੀ ਆ।
ਟੌਪ ਕੁਆਲਿਟੀ, ਸਾਈਡ ਜੇਬ, ਟੌਪ ਕੁਆਲਿਟੀ ਦੇ ਵਿੱਚ। ਔਰ ਰੈੱਡ ਵੀ ਲੈ ਕੇ ਆਈਓ, ਰੈੱਡ ਵੀ। ਆਹ ਤੁਸੀਂ ਬ੍ਰਾਂਡ ਦੇਖ ਲਓ, ਸਾਰੀ ਦੂਜੀ ਕੀਤੀ ਹੋਈ ਆ, ਰੇਡੀਅਮ ਆ, ਰਾਤ ਨੂੰ ਚਮਕੂਗਾ ਇਹ।
ਆਹ ਦੇਖੋ,
ਹੁਣ ਵੀਡੀਓ ਦੇ ਵਿੱਚ ਨਹੀਂ, ਬਲੈਕ ਹੀ ਆਉਣ ਡਿਆ, ਰੇਡੀਅਮ ਆ, ਕਲਰ ਰੈੱਡ,
ਆਹ ਦੇਖ, ਜਿੱਦਾਂ ਮਤਲਬ ਸਾਰੇ ਕਲਰ ਮਿਲ ਜਾਣਗੇ।
ਕਲਰ ਬਹੁਤ ਵਧੀਆ ਵਧੀਆ ਐਨ ਟੌਪ ਦੇ।
ਹੁੱਡੀਆਂ ਪਜਾਮੇ
ਤੇ ਇੱਕ ਉਹ ਵੀ ਲੈ ਕੇ ਆਈਓ, ਦੂਜੀ ਉੱਥੇ ਪਈ ਹੋਣੀ ਕੋਟ।
ਇਦਾਂ ਦੀਆਂ ਕੋਟ ਵੀ ਸਾਡੇ ਕੋਲ ਬਥੇਰੇ ਮਿਲ ਜਾਣਗੇ।
ਕੋਟ ਵੀ ਐਨ ਟੌਪ ਕੁਆਲਿਟੀ, ਜਿੱਪਾਂ ਜੁੱਪਾਂ ਸਾਰੀਆਂ ਕੰਪਨੀ ਦੇ ਹੀ।
ਆਹ ਦੇਖ ਲਓ, ਵਿੱਚ ਵਿਦ ਹੁੱਡੀ, ਹੁੱਡੀ ਵੀ ਮਤਲਬ ਲੈ ਜਾਣੀ ਆ ਪੂਰੀ, ਸਾਈਡ ਤੇ ਦਾ ਲੋਗੋ। ਇਹਦੇ ਵਿੱਚ 4-5 ਵੈਰਾਈਟੀਆਂ, ਤੁਹਾਨੂੰ ਦੋ ਕੁ ਵੈਰਾਈਟੀਆਂ ਮੈਂ ਦਿਖਾ ਰਿਹਾ।
ਜੇ ਕਿਸੇ ਬਾਹਰ ਵਾਲੇ ਆਪਣੇ ਭਾਜੀ ਜਾਂ ਅੰਕਲ ਨੇ ਕੁਛ ਵੀ ਕਰਨਾ ਆਰਡਰ, ਸਾਡਾ ਨੰਬਰ ਹੈਗਾ 8437913473, ਸਾਨੂੰ ਮੈਸੇਜ ਕਰੋ। ਤੇ ਇੱਕ ਫਸਟ ਕਾਪੀ ਵੀ ਕੋਟ ਆਪਣੇ ਕੋਲ ਪਿਆ ਆ,
ਆਹ ਸਾਰੀਆਂ ਫਸਟ ਕਾਪੀਆਂ ਹੀ ਆ ਤੁਹਾਨੂੰ।
ਇਹ ਹੈਗਾ ਬਰਬਰੀ
ਇਹ ਵੀ ਐਮ ਤੋਂ XXL।
M2XXL, top quality ਹੈ ਵੀ 10 ਸਾਲ ਨਹੀਂ ਕਿਤੇ ਕੋਟ ਜਾਊਗਾ।
ਦੇਖੋ,
ਅੰਦਰ ਬਰਬਰੀ ਦਾ ਪੂਰਾ ਲੋਗੋ ਲੱਗਾ,
ਮਤਲਬ ਪੂਰਾ ਐਨ ਘੈਂਟ ਲੁੱਕ।
ਇਹ ਵੀ ਕਢਾਈ ਦੇ ਵਿੱਚ ਹੈ ਨਾ। ਇੱਕ ਵਾਰੀ ਪਾ ਕੇ ਦਿਖਾ ਦਿਓ ਪਾਪਾ, ਐਕਸਲ ਸਾਈਜ਼ ਆ।
ਮੇਰੇ XXL ਆਉਂਦਾ ਕਿਉਂਕਿ ਮੇਰੇ ਥੱਲੇ ਉਹਦੀ ਕੋਟੀ ਵੀ ਪਾਈ ਹੈ। ਆਹ ਲੁੱਕ ਹੋਣੀ ਕੋਟ ਦੀ, ਦੇਖੋ ਜਿੱਦਾਂ ਇਦਾਂ ਦੇ ਸਾਡੇ ਕੋਲ ਬਹੁਤ ਆ ਜਿਹੜੇ ਵੱਖਰੇ ਆ ਵੱਖਰੇ।
ਟੋਪੀ ਨੂੰ ਵੀ ਜਿੱਪ ਲੱਗੀ, ਜੇਬਾਂ ਨੂੰ ਵੀ ਜਿੱਪ ਲੱਗੀ ਹੈਗੀ। ਟੋਪੀ ਤੁਸੀਂ ਲਾਹ ਵੀ ਸਕਦੇ ਆ।
ਹੋਰ ਵੀ ਸਾਡੇ ਕੋਲ ਬਹੁਤ ਆਈਟਮਾਂ ਹੈਗੀਆਂ।
ਬਾਕੀ ਦੁਕਾਨ ਤੇ ਵਿਜ਼ਿਟ ਕਰ। ਇੱਕ ਆਹ ਦਿਖਾਈਓ ਜਿਹੜੀ ਨਵੀਂ ਆਈ ਆਪਣੇ ਕੋਲ ਆਹ ਵਾਲੀ, ਇਹ ਵੀ ਬਹੁਤ ਵਧੀਆ ਦੇ ਵਿੱਚ ਜੇ ਮਾਈਨਸ ਚ ਪਾਉਣ ਵਾਲੀ।
ਮਤਲਬ ਇੱਕ ਵਾਰੀ ਪਾ ਲਈ ਮਾਈਨਸ, ਜਿੱਦਾਂ ਹੁਣ ਗਾਂਹ ਧੁੰਦਾਂ ਪੈਣੀਆਂ, ਮਤਲਬ ਇੱਕ ਕਿਸਮ ਦਾ ਕੰਬਲ ਹੀ ਆ, ਇੱਕ ਕਿਸਮ ਦਾ ਕੰਬਲ ਹੀ ਆ।
ਕੈਨੇਡਾ, ਇੰਗਲੈਂਡ, ਅਮਰੀਕਾ, ਉਹਨਾਂ ਲਈ ਬਹੁਤ ਵਧੀਆ ਕੰਬਲ ਹੀ ਆ,
ਪਰ ਉਹ ਵੀਰ ਮੰਗਾਵੇ ਜਿਹਦਾ ਵਜਨ ਆ ਸਕਦਾ 2-3 ਕਿਲੋ। ਮਤਲਬ ਪੂਰੀ ਐਨ ਰਜਾਈ ਆ, ਇੱਕ ਵਾਰੀ ਪਾ ਲਈ।
ਕਿਉਂਕਿ ਤੇ ਡਿਜ਼ਾਈਨ ਵੀ ਬਹੁਤ ਵਧੀਆ M to double XL.
ਐਮ ਤੋਂ ਡਬਲ ਐਕਸਲ ਇਹਦਾ। ਇਹ ਫਾਸਟ ਕਾਪੀ ਆ। ਇਹਦਾ ਥੋੜਾ ਜਿਹਾ ਪ੍ਰਾਈਜ਼ ਆਮ ਨਾਲੋਂ ਇਹਦਾ ਤੇ ਇਹਦਾ ਥੋੜਾ ਜਿਹਾ ਜ਼ਿਆਦਾ ਹੁੰਦਾ।
ਜਿਹਦਾ ਜ਼ਿਆਦਾ ਆ ਉਹ ਤੁਸੀਂ ਮੈਸੇਜ ਕਰ ਲਿਓ, ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸ਼ਰਟਾਂ ਵੀ ਸਾਡੇ ਕੋਲ ਹਰ ਤਰ੍ਹਾਂ ਦੀਆਂ ਮਿਲ ਜਾਣਗੀਆਂ।
ਸ਼ਰਟਾਂ ਵੀ ਦੇਖ ਲਓ ਤੁਸੀਂ ਹਰ ਤਰ੍ਹਾਂ ਦੀਆਂ। ਆਹ ਸਮੋਲ ਸਾਈਜ਼ ਆ, ਆਹ ਮੀਡੀਅਮ ਸਾਈਜ਼ ਆ, ਤੁਸੀਂ ਰੋਕ ਕੇ ਵੀਡੀਓ ਦੇਖ ਲਿਓ। ਆਹ ਜਿਹੜਾ ਆ ਇਹ ਹੈਗਾ ਐਲ ਸਾਈਜ਼ ਤੇ ਆਹ ਐਕਸਲ ਦੀਆਂ ਪਈਆਂ ਆ, ਆਹ ਡਬਲ ਐਕਸਲ ਦੀਆਂ ਆ, ਤੇ ਉਹ ਥੱਲੇ ਵੀ ਪਈਆਂ ਆ। ਤੇ ਆਹ ਵੀ ਦਿਖਾ ਦਿਓ ਟਰੈਕ ਸੂਟ, ਟਰੈਕ ਸੂਟ ਦਿਖਾ ਦਿਓ, ਟਰੈਕ ਸੂਟ ਉਹ ਜਿਹੜੇ ਆਪਣੇ ਕੋਲ ਨਵੇਂ ਆ, ਇੱਧਰ ਸ਼ਾਇਦ ਪਏ ਆ, ਆਹ ਪਤਾ ਆ ਵੀਡੀਓ 'ਚ ਆਏ ਸੀਗੇ, ਇੱਕ ਦਿਖਾ ਦਿਓ ਫੇਰ ਵੀ।
ਹੂੰ ਕਿਹੜਾ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ ਦੁਬਾਰਾ ਵੀ।
ਟਰੈਕ ਸੂਟ ਬਲੂ ਐਡੀਡਾਸ ਨਾਲ ਪਜਾਮਾ। ਇੱਕ ਇੱਧਰ ਪਏ ਆ, ਦੇਖਿਓ
ਮੈਂ ਦਿਖਾਉਣਾ, ਰੁਕ ਜਾ।
ਕੱਢੋ। ਇੱਕ ਆਪਣੇ ਕੋਲ ਜਾਰਡਨ ਦੇ ਵੀ ਪਜਾਮੇ ਆ ਗਏ ਰੈਬ ਵਾਲੇ ਟੌਪ ਕੁਆਲਿਟੀ 'ਚ। ਜਾਰਡਨ ਰੈਬ ਆਹ ਦਿਖਾਓ, ਕਈ ਰੈਬ ਵਾਲੇ ਬਹੁਤ ਮੰਗਦੇ ਜਾਰਡਨ 'ਚ। ਸਾਈਡ ਤੇ ਜਾਰਡਨ ਲਿਖਿਆ, ਫਸਟ ਕਾਪੀ, ਜ਼ਿਆਦਾਤਰ ਫਸਟ ਕਾਪੀਆਂ ਹੀ ਆ,
ਆਹ ਦੇਖੋ ਟਰੈਕ ਸੂਟ, ਆਹ ਕਲਰ ਬਹੁਤ ਹੀ ਗ੍ਰੇ ਵਧੀਆ ਚੱਲਦਾ ਇਹ,
ਬੋਰ ਨਾ ਆਉਣ ਦੀ ਗਾਰੰਟੀ।
ਤੇ ਨਾਲ ਇਹਦੇ ਪਜਾਮਾ।
ਨਾਲ ਪਜਾਮਾ, ਕਲਰ ਵੀ ਦੋ ਤਿੰਨ ਆ ਇਹਦੇ ਵਿੱਚ। ਤੇ ਆਪਾਂ ਜਿੱਦਾਂ ਸਵੈਟ ਸ਼ਰਟ ਦੇ ਵਿੱਚ ਲਾਤੀ ਆਫ,
ਇਹਦੇ ਵਿੱਚ ਤੁਹਾਨੂੰ ਬਲੈਕ, ਬਲੂ, ਬਲੈਕ ਤੁਹਾਨੂੰ ਦਿਖਾਉਣਾ, ਬਲੈਕ ਵੀ ਬਹੁਤ ਵਧੀਆ।
ਬਲੈਕ ਮਿਲ ਜੂਗਾ।
ਕਿਉਂਕਿ ਕਈ ਵੀਰ ਕਹਿੰਦੇ ਫੋਟੋਆਂ ਭੇਜੋ, ਇੰਨੇ ਟਰੈਕ ਸੂਟਾਂ ਜਾਂ ਪਜਾਮਿਆਂ ਦੀਆਂ ਫੋਟੋਆਂ ਨਹੀਂ ਸਾਡੇ ਕੋਲ ਭੇਜ ਹੁੰਦੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ, ਕਿਉਂਕਿ ਸਾਈਜ਼।
ਵਲੌਗ 'ਚ ਹੀ ਦੇਖ ਲਿਆ ਕਰੋ ਤੁਸੀਂ,
ਆਹ ਦੇਖੋ ਟਰੈਕ ਸੂਟ ਦੇਖੋ ਕਾਲਰ ਵਾਲਾ।
ਪੂਰੀ ਟੌਪ ਕੁਆਲਿਟੀ 'ਚ।
ਕਈ ਵੀਰ ਚਾਹੁੰਦੇ ਹੁੰਦੇ ਵੀ ਹੁੱਡੀ ਤੋਂ ਬਗੈਰ ਚਾਹੀਦਾ। ਪਹਿਲੀ ਤਾਂ ਇੱਕ ਗੱਲ ਨੋਟ ਕਰ ਲਓ, ਮਹੀਨੇ, 2 ਮਹੀਨੇ, 3 ਮਹੀਨੇ ਕਦੀ ਵੀ ਬੋਰ ਆ ਜਾਵੇ ਤਾਂ ਅਸੀਂ ਕੱਪੜਾ ਵਾਪਸ ਦਵਾਂਗੇ ਵੀਰ।
ਉਹ ਵੀ ਟਰੈਕ ਸੂਟ ਦਿਖਾ ਦਿਓ ਜਿਹੜੇ ਪਿੱਛੇ ਪਏ ਆ। M to double XL ਬਾਅਦ ਇਹ 'ਚ ਵੀ ਘੱਟ ਘੱਟ ਹੀ ਪੀਸ ਪਏ ਆ, ਬੈਕ ਹੁੱਡੀ ਆ।
ਇਹ ਚ ਐਮ ਐਲ ਪਿਆ ਵਾ, ਐਕਸਲ, ਡਬਲ ਐਕਸਲ ਸਾਡੇ ਜ਼ਿਆਦੇ ਵਿਕ ਜਾਂਦੇ।
ਐਮ ਐਲ ਪਿਆ ਇਹਦੇ ਵਿੱਚ, ਐਕਸਲ ਡਬਲ ਐਕਸਲ ਜ਼ਿਆਦਾ ਪੈ ਜਾਂਦੇ। ਤੇ
ਇਹ ਕਾਫੀ ਚੀਜ਼ ਪਿਛਲੀ ਵਾਰੀ ਗੱਲ ਕਿ ਕਾਫੀ ਵਿਕੀ, ਇਹ ਦੁਬਾਰਾ ਲਿਆਂਦੀ ਆ।
ਆ ਵੀ ਬਹੁਤ ਵਿਕੀ।
ਮਤਲਬ ਹਾਂ, ਬਾਜੂ ਦੇ ਵਿੱਚ ਜੈਕਟ ਆ ਜਾਣੀ, ਨਾਲ ਇਹਦੇ ਪਜਾਮਾ।
ਹਾਫ ਜੈਕਟ ਤੇ ਨਾਲ ਰੈਬ ਵਾਲਾ ਪਜਾਮਾ।
ਬਹੁਤ ਵਧੀਆ ਚੀਜ਼ ਆ, ਪੂਰਾ ਗਰਮ ਪਜਾਮਾ, ਉਹ ਵੀ ਰੈਬ ਵਾਲਾ।
ਥੱਲੇ ਉਹਦੀ ਸਵੈਟ ਸ਼ਰਟ ਪਾ ਕੇ ਉੱਪਰ ਦੀ ਜੈਕਟ ਪੈਣੀ ਆ ਤੇ ਪਜਾਮੇ ਦੀ ਤੇ ਲੋੜ ਹੀ ਥੱਲੇ ਦੀ ਕੁਛ ਪਾਉਣ ਲਈ, ਪੂਰਾ ਐਨ ਵਧੀਆ ਦੇ ਵਿੱਚ।
ਮਤਲਬ ਇਦਾਂ ਪੂਰਾ ਇਹ ਬਣਦਾ ਸੂਟ।
ਤਾਂ ਹੁੱਡੀਆਂ ਤੇ ਤਾਂ ਆਪਾਂ ਤਾਂ ਸਵੈਟ ਸ਼ਰਟਾਂ ਤੇ ਲਾਤੀ ਆ, ਲਾ ਲਓ ਸੇਲ ਹੀ ਲਾਤੀ ਆ। ਜਿਹੜਾ ਆਪਣੀ ਸਬਸਕ੍ਰਾਈਬ ਤੇ ਸਟੋਰੀ ਪਾ ਕੇ ਆਊਗਾ। ਆ ਵੀ ਕੋਟ ਦਿਖਾ ਦਿਓ ਪਾਪਾ। ਇਹ ਸਾਰੇ ਬਾਹਰਲੇ ਬ੍ਰਾਂਡ ਆ, ਬਾਹਰਲੇ ਫਸਟ ਕਾਪੀਆਂ।
ਆਹ ਦੇਖੋ ਜੀ ਪਹਿਲਾਂ।
ਕੱਪੜੇ ਦੀ ਵੀ ਗਾਰੰਟੀ ਹੋਊਗੀ ਸਾਡੀ।
ਪਤਾ ਹੀ ਨਹੀਂ ਲੱਗਦਾ ਵੀ ਕਦੋਂ ਜਿੱਪ ਖੁੱਲਦੀ ਕਦੋਂ ਨਹੀਂ।
ਤੁਸੀਂ ਲੋਗੋ ਚੈੱਕ ਕਰ ਲਓ।
ਆਹ ਲੋਗੋ ਚੈੱਕ ਕਰ ਲਓ, ਵਿੱਚੋਂ ਕਰ ਲਓ।
M to XXL।
Hoodie ਤੇ ਲਿਖਿਆ ਵੀ ਆਉਣਾ ਜਦੋਂ ਮੈਂ। ਇਹ ਵੀ M ਤੋਂ XXL।
Premium coat, premium.
ਇਹ ਵੀ ਤੁਹਾਨੂੰ ਪਾ ਕੇ ਦਿਖਾਉਣਾ। ਵੈਸੇ ਇਹ ਤੋਂ ਤਾਂ ਛੋਟਾ ਆ ਪਰ
ਲਓ ਜੀ, ਪਾ ਕੇ ਦੇਖ ਲਓ।
ਆਹ ਚੀਜ਼ ਆਉਣੀ।
ਇਹ ਸਾਈਜ਼ ਛੋਟਾ ਆ ਹਜੇ ਤੁਹਾਡੇ, ਥੱਲੇ ਦੀ ਵੀ ਉਹਦਾ ਕੋਟ ਪਾਇਆ ਆ।
ਮਤਲਬ ਇਹ ਲੋੜ ਪੈਣੀ ਹੁਣ ਜਦੋਂ ਧੁੰਦਾਂ ਪੈ ਗਈਆਂ।
ਐਨ ਵੱਡਾ।
ਪੂਰੀ ਰਜਾਈ ਆ।
ਪੂਰੀ ਰਜਾਈ ਆ। ਤੇ ਬਾਕੀ ਤੁਸੀਂ ਦੁਕਾਨ ਤੇ ਵਿਜ਼ਿਟ ਕਰੋ ਤੇ ਸਾਡੇ ਦਿੱਤੇ ਹੋਏ ਨੰਬਰ ਤੇ 8437913473 ਤੇ ਮੈਸੇਜ ਕਰੋ ਜਾਂ WhatsApp ਕਰੋ, ਅਸੀਂ ਆਲ ਵਰਲਡ ਡਿਲੀਵਰੀ ਕਰ ਦੇਵਾਂਗੇ।
ਹਨਾ।
ਤੇ ਹਜੇ ਹੋਰ ਵੀ ਕਈ ਆਈਟਮਾਂ ਜਿਹੜੀਆਂ ਵਲੌਗ 'ਚ ਨਹੀਂ ਦਿਖਾਉਂਦੀਆਂ, ਜਿੱਦਾਂ ਟਰੈਕ ਸੂਟ, ਪਜਾਮੇ, ਜੈਕਟਾਂ ਕਈ ਆ, ਉਹ ਸਾਨੂੰ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਫੋਟੋਆਂ ਭੇਜ ਦੇਵਾਂਗੇ।
ਜਾਂ ਜ਼ਿਆਦਾਤਰ ਵੀਰ ਜਿਹੜੇ ਬਾਹਰ ਹੁੰਦੇ, ਵੀਡੀਓ ਕਾਲ ਕਰ ਲਿਆ ਕਰੋ।
ਤੇ
ਵੀਡੀਓ ਕਾਲ ਤੇ ਆਪਣਾ ਸਾਈਜ਼ ਦੱਸ ਦੇਣਾ, ਅਸੀਂ ਤੁਹਾਨੂੰ ਆਪਣੇ ਆਪ ਹੀ ਸਾਰਾ ਕੁਝ ਦਿਖਾ ਦੇਣਾ।
ਵੀਡੀਓ ਕਾਲ ਕਰ ਲਿਆ ਕਰੋ, ਉਹ ਸਾਈਜ਼ ਦੀ ਵੈਰਾਈਟੀ ਦਿਖਾ। ਤਾਂ ਆਪਣੇ ਕੋਲ ਪਰਫਿਊਮ ਵੀ ਹੈਗੇ ਆ।
ਚਲੋ ਠੀਕ ਆ, ਤੇ ਹੁਣ ਆਪਾਂ ਗੱਡੀ ਵੀ ਧਵਾਉਣੀ ਦਿੱਤੀ ਹੈ ਜੀ, ਉੱਧਰ ਵੀ ਜਾਣਾ ਆ ਤੇ ਉੱਧਰ ਵੀ ਜਾਣਾ, ਤੇ ਮਾੜਾ ਜਿਹਾ ਖੂਹ ਵੱਲ ਵੀ ਅੱਜ ਡੇਰਾ ਮਾਰਨਾ, ਪਸ਼ੂ ਹੋਰ ਆ ਗਏ ਆ, ਤੇ ਚੱਲਦੇ ਆ ਉੱਧਰ ਵੀ।
ਹੁਣ ਗੱਡੀ ਧਵਾਉਣੀ ਦਿੱਤੀ ਆ,
ਚਲੋ
ਧਵਾ ਲਈ ਫਿਰ ਗੱਡੀ।
ਮੇਰੇ ਵੱਲ ਨੂੰ ਆਉਂਦੀ ਆ ਹੋਰ ਨਾ।
ਨਹੀਂ ਪੈਂਦੀ,
ਉਹਦਾ ਪਈ ਕਿਸੇ ਨੂੰ ਅੱਜ ਤਾਈਂ?
ਬਾਕੀ ਕੀ ਪਤਾ ਹੁੰਦਾ ਪੂਤਰਿਆ।
ਆਹੋ, ਪਤਾ ਨਹੀਂ ਹੁੰਦਾ ਪਾਲੀ ਪਲਾਈ ਦਾ।
ਪਲੀ ਪਲਾਈ ਦਾ ਮਤਲਬ ਕਿੱਦਾਂ? ਧੋ ਹੋ ਗਈ ਐਨ।
ਬਣ ਗਈ ਗੱਲ ਨਾ।
ਹੂੰ, ਹੁਣ ਮੱਖੀ ਹੀ ਬੈਠੀ ਦਿੰਦੀ
15 ਕੇ 25 26 ਦਿਨੀ ਐਨ ਧਵਾ ਦਿਆ ਕਰੇ ਬੰਦਾ। ਅੰਦਰੋਂ ਵੀ ਸਾਫ ਹੋ ਗਈ। ਆਪਾਂ ਪੈਰ ਪੂਰ ਵੀ ਝੱਟ ਹੀ ਝਾੜਦੇ ਆ।
ਅੰਦਰ, ਗਰਮੈਸ਼ ਜੀ ਆਈ ਆ ਗੱਡੀ ਦੇ, ਗਰਮੈਸ਼।
ਹੂੰ।
ਉਹ ਧੁੱਪੇ ਜਿਹਾ ਖੜੀ।
ਪਿੰਨੀ ਖਾਣੀ ਪਹਿਲਾਂ
ਹੁਣ ਮੈਂ ਤੇ ਮੰਮੀ ਚੱਲੀਆਂ ਆ ਖੂਹ ਨੂੰ।
ਮੂੰਹ ਨੂੰ।
ਉੱਥੇ ਉਡੀਕਦਾ ਪਿਆ ਸਾਨੂੰ ਗੱਡੀ ਦੇ ਵਿੱਚ। ਸਾਰੇ ਅੱਜ ਤੁਹਾਨੂੰ ਦੱਸਦਾ, ਕੱਪੜੇ ਕੁੱਪੜੇ ਵੀ ਦਿਖਾਤੇ ਆ ਇਹਨਾਂ ਨੇ ਤੇ ਲੋਕੇਸ਼ਨ ਵੀ ਸ਼ਾਇਦ ਮੈਨੂੰ ਲੱਗਦਾ ਮੈਂ ਵੀਡੀਓ ਹਲੇ ਦੇਖੀ ਨਹੀਂ ਕਿ ਲੋਕੇਸ਼ਨ ਵੀ ਫਿਰ ਦੱਸਤੀ ਆ ਵੀ ਦੁਕਾਨ ਕਿੱਥੋਂ ਕਿੱਥੇ ਆ, ਮਤਲਬ ਕਿੱਥੋਂ ਤੁਸੀਂ ਆਉਣਾ ਆ। ਤੇ ਹੁਣ ਅਸੀਂ ਖੂਹ ਨੂੰ ਚੱਲੇ ਆ, ਅੱਜ ਹੈਗਾ ਐਤਵਾਰ, ਜਗ੍ਹਾ ਤੇ ਮੱਥਾ ਟੇਕਣ। ਤੇ ਬਾਕੀ ਮਿਲਦੇ ਆ ਹੁਣ ਇਹਨਾਂ ਨਾਲ, ਦੇਖਦੇ ਆ ਕਿੱਥੇ ਖੜੇ ਆ ਜਾ ਕੇ, ਕਾਫੀ ਦੂਰ ਹੀ ਆ ਮੈਨੂੰ ਲੱਗਦਾ ਖੜੇ। ਆ ਸਾਡੇ ਪਿੰਡ ਦਾ ਬਹੁਤ ਵੱਡਾ ਗੁਰਦੁਆਰਾ ਆ, ਘੰਟਾ ਘਰ, ਘੰਟਾ ਘਰ ਗੁਰਦੁਆਰਾ। ਤੇ ਗੱਡੀ ਕਹਿੰਦੇ ਇੱਥੇ ਲਾਈ, ਇੱਥੇ ਤਾਂ ਕਿੰਨੀਆਂ ਖੜੀਆਂ ਹੈ ਤਾਂ ਹੈ ਨਹੀਂ ਕਿਤੇ ਗੱਡੀ ਲੱਗਦੀ। ਅੱਛਾ, ਉਹ ਖੜੀ ਆ। ਤੇ ਕਿੱਥੇ ਜਾ ਕੇ ਗੱਡੀ ਖੜੀ ਕੀਤੀ ਘਰ ਤੋਂ।
ਉਹ ਘੁੱਗੀ ਮੰਦਰ ਆ। ਸਾਰੀ ਲੋਕੇਸ਼ਨ ਤੁਹਾਨੂੰ ਦਿਖਾ ਦਿੰਨੇ ਆ। ਆ ਸਾਡੇ ਪਿੰਡ ਦੀ ਮਸ਼ਹੂਰ ਦੁਕਾਨ ਆ। ਸਾਡਾ ਹੈਰੀ,
ਵਿੱਚ।
ਹੈਰੀ ਕਹਿੰਦਾ, ਹੈਰੀ ਹੈ ਨਹੀਂ, ਹੈਰੀ ਕਹਿੰਦਾ ਮੈਂ ਜਾਣਾ ਆ ਜਿਮ। ਉਹ ਜਿਮ 'ਚ ਹੋਇਆ ਕਿੱਥੇ ਗਿਆ?
ਚੱਲ ਹੁਣ ਉਹਦੇ ਪੈਸੇ ਦਿੱਤੇ ਤੇ ਵਧੀਆ ਸਮਾਂ ਜਿਮ ਜਾਊਗਾ।
ਤੁਸੀਂ ਵੀ ਜਾਇਆ ਕਰਿਓ ਹਨਾ।
ਹਾਂ।
ਹਾਂ, ਜਿਮ 'ਚ ਤੁਹਾਡਾ ਜ਼ਿਆਦਾ ਕੰਮ ਹੈ ਜਿਮ ਵਾਲਾ, ਉਹਦਾ ਤਾਂ ਚੱਲ ਹੈ ਹੀ ਨਿਆਣਾ ਉਹ।
ਚੱਲ ਬਹਿ ਜਾ ਹੁਣ ਤੂੰ।
ਫਿਰ ਬੈਣੀ ਇੱਕ ਮਿੰਟ ਆ, ਮੰਮੀ ਫੜਿਓ।
ਇਹ ਕੀ ਆ?
ਇਹ ਲੱਡੂ। ਲੋ ਜੀ, ਉੱਤੇ ਪਹੁੰਚ ਗਏ ਆ।
ਆਪਿਆ ਚੋਣ।
ਆ ਦੇਖ ਇਹਨਾਂ ਨੇ ਕਿੱਦਾਂ
ਉਹ ਮੈਂ ਅੱਗੇ ਲਿਆਂਦਾ, ਉਹ ਮਾਲਕ ਨੂੰ ਵੀ ਹੱਥ ਦਿੱਤਾ, ਉਹਨੂੰ ਪਤਾ ਹੀ ਨਹੀਂ ਲੱਗਾ, ਉਹ ਨਹੀਂ ਗਿਆ ਗੱਡੀ 'ਚ।
ਆ ਵਧੀਆ ਤਰਪਾਲ ਜੀ ਪਾ ਲਈ ਹਨਾ, ਤੈਨੂੰ ਪਤਾ।
ਨਹੀਂ ਆਉਂਦੇ ਆ, ਫੀਡ ਲੈਣ ਗਏ ਜੀ।
ਅੱਛਾ, ਹੁਣ ਵਧਾ ਲਈਆਂ ਆ ਤੇ ਉਦੋਂ ਦੋ ਕੀ ਸੀ, ਹੁਣ ਹੈਗੀਆਂ ਆ।
ਆ ਵੀ ਲੈ ਆਂਦਾ।
ਨਹੀਂ, ਉਹਨਾਂ ਦਾ ਹੈਗਾ, ਉਹ ਗਏ ਹੈਗੇ ਕਿਤੇ ਨਾ ਦੋ ਤਿੰਨ ਵਾਰ।
ਲਓ ਜੀ, ਰੌਣਕਾਂ ਲੱਗ ਗਈਆਂ
ਉਹ ਬੰਦਾ ਵਧੀਆ ਆ, ਉਹ ਆਪਣੇ ਨਾਲ ਵਧੀਆ ਉਹਨੇ।
ਹਨਾ, ਰੌਣਕਾਂ ਲੱਗ ਗਈਆਂ ਆ।
ਹੂੰ
ਆ ਤੇ ਆ ਲੱਡੂਆਂ ਡੱਬਾ ਆ ਤੇ ਰੱਖ ਲੈ ਬੰਦੇ ਖਾ ਲਈ ਚੰਗਾ।
ਲੱਡੂ ਰੱਖ।
ਆਹ ਦੇਖੀ ਕਿੰਨਾ ਭੂਰੀ ਜਿਹੀ।
ਦੁੱਧ ਲੈ ਜਾਓ ਜੀ ਅੱਜ।
ਹੈਂ, ਦੁੱਧ ਲੈ ਜਾਵਾਂਗੇ।
ਕਹਿੰਦਾ ਦੁੱਧ ਲੈ ਜਾਓ ਅੱਜ, ਅਸੀਂ ਤਾਂ ਭਾਂਡਾ ਹੀ ਨਹੀਂ ਲੈ ਕੇ ਆਏ।
ਲੈ ਜਾਂਦੇ ਡੋਲੂ ਲੈ ਲੈਨੇ।
ਹੈਗਾ ਡੋਲੂ?
ਹਾਂਜੀ।
ਚੱਲ ਵਧੀਆ।
ਡੋਲੂ ਵੀ ਹੈਗਾ ਹੈ
ਚੋ ਲੈਣਾ ਤੂੰ।
ਹਾਂਜੀ।
ਵਧੀਆ ਸਮਾਂ।
ਬੜੇ
ਇਹ ਡਰਦੀ ਤੇ ਨਹੀਂ ਜਿੱਦਾਂ ਜਿਹੜਾ ਮਰਜੀ ਚੋਵੇ?
ਨਹੀਂ ਨਹੀਂ ਜੀ।
ਗਾਈਆਂ ਵੀ ਹੁੰਦੇ ਹੋਰ ਹਿਸਾਬ
ਤੇ ਚੋਲਾ
ਹੂੰ
ਗਾਈਆਂ।
ਚੋਲਾ।
ਡਰ ਨਾ ਜਾਵੇ, ਮੈਂ ਤਾਂ ਨਹੀਂ ਪਿਆ।
ਇਹ ਡਰ ਡਰ ਜਾਂਦੀਆਂ ਇਹ
ਨਹੀਂ ਜਾਂਦੀ ਜੀ।
ਜੇ ਮੈਂ ਚੋਵਾਂ
ਜੇ
ਚਲੋ ਆ ਕੇ।
ਹੈ।
ਹੋ ਗਿਆ ਪੱਕਾ।
ਪੱਕਾ ਜੀ ਆ।
ਲੈ
ਜਿੱਦਾਂ ਮਰਜ਼ੀ ਬਾਹਰ ਜਾਓ ਜੀ, ਕੁਛ ਨਹੀਂ ਕਹਿਣਾ, ਚਲੋ ਚਲੋ, ਕੁਛ ਨਹੀਂ ਕਹਿਣਾ।
ਲੈ ਬਈ, ਬੜੇ ਚਿਰਾਂ ਇਹਦੇ ਚੇਤਾ ਤਾਂ ਨਹੀਂ ਭੁੱਲ ਗਿਆ।
ਰਾਜੂ, ਜਿੱਦਾਂ ਮਰਜ਼ੀ ਰਵੋ ਇੱਥੇ,
ਠੀਕ ਹੈ ਜੀ।
ਅਸੀਂ ਤਾਂ ਤਾਂ ਆ ਜਾਂਦੇ, ਸਾਡਾ ਪਸ਼ੂਆਂ 'ਚ ਜੀ ਬਹੁਤ ਲੱਗਦਾ ਸੀ।
ਜਿੱਦਾਂ ਮਰਜ਼ੀ ਰਵੋ, ਤੁਹਾਡਾ ਹੀ ਖੂਹ ਆ, ਜਿੱਦਾਂ ਮਰਜ਼ੀ ਰਵੋ ਚੰਗਾ।
ਅੱਛਾ, ਇਹ ਡਰਦੀਆਂ ਨਹੀਂ, ਦੇਖ ਲਾ ਹਨਾ।
ਏਦਾਂ ਕਰੀ, ਤੈਨੂੰ ਇੱਕ ਹੋਰ ਗੱਲ ਦੱਸਾਂ, ਇਹ ਆਹ ਮੰਜੀ ਜਿਹੜੀ ਇੱਧਰ ਪਾਸੇ ਤੇ ਲਾ ਕੇ ਇੱਧਰੋਂ ਥਾਂ ਵਿਹਲਾ ਰੱਖ ਸਮਾਂ।
ਹਾਂਜੀ। ਹੂੰ।
ਹੂੰ
ਆਹੋ, ਐਨ ਸੈੱਟ ਕਰਕੇ ਰੱਖ, ਸਾਰਾ ਸਫਾਈ ਰੱਖਿਆ ਕਰ।
ਹੋਰ ਸਾਈਡ ਤੇ ਕਰਕੇ ਜਿੱਦਾਂ ਰੂਮ ਕਮਰਾ ਬਣਾਇਆ ਹੁੰਦਾ ਹਨਾ।
ਸਾਈਡ ਤੇ, ਸਾਈਡ ਤੇ ਏਦਾਂ ਮੰਜਾ ਕਰ ਲੈ ਏਦਾਂ।
ਹੂੰ ਕਹਿੰਦੇ ਦੇਖ ਇੱਧਰ ਨੂੰ, ਉੱਧਰ ਨੂੰ ਦੇਖ।
ਡਰਾ ਨਾ ਦੇ ਮੈਨੂੰ।
ਹੈਨਾ, ਨਹੀਂ ਡਰਦਾ ਨਹੀਂ।
ਤੂੰ ਚੋਣੀ ਆ?
ਮੈਂ ਚਾਹੁੰਦਾ ਹੁਣ ਬੜਾ ਚਿਰ ਹੋ ਗਿਆ। ਲੈ। ਹੁਣ ਤੂੰ ਖੜ ਜਾ, ਇੱਥੇ ਵੀਡੀਓ ਬਣਦੀ ਆ।
ਇਹ ਆ ਤਾਂ ਧਾਰ ਹੀ ਬੜੀ ਪੋਲੀ ਹੈ ਨਾ।
ਦੁੱਧ ਜੇ ਘੱਟ ਵਾ ਨਾ?
ਨਹੀਂ, 3.5 ਕਿਲੋ ਦੁੱਧ ਦਿੰਦੀ ਹੈ ਜੀ।
ਸਵੇਰ ਨੂੰ?
ਆ ਸ਼ਾਮ ਨੂੰ ਵੀ।
ਸ਼ਾਮ ਨੂੰ ਵੀ?
ਹਾਂਜੀ, ਜਿੱਦਾਂ ਮਰਜ਼ੀ ਇਹਨੂੰ ਚੋ ਲਓ।
ਆ ਹੁਣ ਬਣਾ ਕੇ ਗਿਆ ਤਰਪਾਲ ਜੀ?
ਹਾਂਜੀ।
ਤਾਂ ਠੰਡ ਹੋ ਜਾਣੀ। ਫੀਡ ਲੈਣ ਗਿਆ?
ਹਾਂਜੀ, ਕਹਿੰਦੇ ਫੀਡ ਲੈ ਕੇ ਆਉਂਦੇ ਆ।
ਪਿੰਦਰ ਦੇਖ ਲਾ, ਕੁਛ ਵੀ ਨਹੀਂ ਕਹਿੰਦੀ। ਹੁਣ ਦੂਜੀ ਤਰ੍ਹਾਂ ਬਲੌਗ ਬਣਾ ਲਾ ਪਿੰਦਰ, ਤੂੰ ਬਣਾ ਲਾ, ਮੈਂ ਚੋਣੀ ਆ। ਪਹਿਲਾਂ ਮੈਂ ਤੇਰਾ ਬਣਾਇਆ ਸੀਗਾ।
ਲੈ ਵੀ ਦਿਓਲ ਸਾਹਿਬ ਵੀ ਚੋਣ ਲੱਗ ਪਈ ਆ। ਸਾਨੂੰ ਤਾਂ ਪਸ਼ੂਆਂ ਦਾ ਉਦਾਂ ਹੀ ਬਹੁਤ ਚਾਅ ਆ।
ਆਹੋ।
ਗਾਂ ਵੀ ਵਧੀਆ, ਜਿੱਦਾਂ ਮਤਲਬ ਕੁਛ ਕਹਿੰਦੀ ਨੀ ਗੀ।
ਕੰਮ ਕੋਈ ਵੀ ਹੋਵੇ, ਜਿਹੜਾ ਕੀਤਾ ਹੋਵੇ ਭੁੱਲਦਾ ਨਹੀਂ ਹੁੰਦਾ ਕਦੀ ਵੀ।
ਦਿਓਲ ਸਾਹਿਬ ਨੇ ਤਾਂ ਪਸ਼ੂਆਂ ਦਾ ਕੀਤਾ ਹੀ ਬਹੁਤ ਨਾਲੇ।
ਪਹਿਲਾਂ ਬਹੁਤ ਮੱਝਾਂ ਚੋਈਆਂ ਤਾਏ ਹੋਣਾਂ ਨੂੰ ਬਾਜੀ ਨੂੰ ਮੁੱਲਾ
ਪਰੇ ਤੇ ਬਾਜੀਆਂ ਹੋਰ।
ਸਾਨੂੰ
ਨਾਲ ਪਰ ਮੈਨੂੰ ਮੱਝਾਂ ਚੋਣ ਨੂੰ ਬਹੁਤ ਟਾਈਮ ਹੋ ਗਿਆ। ਇੱਥੇ ਤਾਂ ਮੈਂ ਬਹੁਤ ਘੱਟ ਚੋਈਆਂ। ਲੈ ਹਾਂ ਬਈ।
ਇਹ ਹਜੇ ਤੋਕੜ ਹੋਈ ਆ, 3.5 ਕਿਲੋ ਦੁੱਧ ਦਿੰਦੀ ਆ।
ਪਰ ਫੇਰ ਵੀ ਸਹੀ ਦਿਲ ਆ ਪੂਰਾ ਨਹੀਂ ਹਿਲਦੀ।
ਇਹਨੂੰ ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹ ਤਾਂ ਗਾਈਆਂ ਤਾਂ ਚੜਾ ਬਹੁਤ ਮਾਰਦੀਆਂ ਹੁੰਦੀਆਂ।
ਤੈਨੂੰ ਵੀ ਨਹੀਂ ਪਤਾ ਹੋਣਾ ਨਾ, ਪਹਿਲਾਂ ਤੂੰ ਕਿਹੜਾ ਉੱਥੇ ਨਾਲ ਸੀਗਾ ਹਨਾ, ਹੁਣ ਹੀ ਆਇਆ।
ਅਜੇ ਮੈਨੂੰ ਪਤਾ ਨਹੀਂ।
ਮੈਂ ਕਿਹਾ ਗਾਈਆਂ ਤਾਂ ਦੇਖ ਲਾ ਨਿਆਣੇ ਨਾਲ ਚੋ ਹੁੰਦੀਆਂ ਬਾਹਰ ਨਾ ਛਾੜ ਮਾਰਦੀਆਂ ਹੁੰਦੀਆਂ, ਇਹ ਤਾਂ ਉਦਾਂ ਹੀ ਮਿਲ ਪਈਆਂ ਦੇਖ ਲਾ।
ਇਹ ਕੁਛ ਵੀ ਨਹੀਂ ਕਹਿੰਦੀ, ਜਿੱਦਾਂ ਮਰਜ਼ੀ ਚੋ ਲਓ ਜੀ।
ਆ ਮਾਰਦੀ ਆ ਨਾ।
ਆਹੋ।
ਆ ਵੀ ਨੀ ਕੁਝ ਕਹਿੰਦੀ।
ਕਿਹੜੀ? ਆਹ ਤਾਂ ਮਾਰਾਂ ਪੈਂਦੀ ਹੈ ਜੀ।
ਆ ਦੁਕਾਨੇ ਹੁਣ ਜਾਣਾ ਪੈਣਾ ਇਹਨਾਂ ਨੂੰ, ਕਿਉਂਕਿ ਦੁਕਾਨੇ ਕਸਟਮਰ ਆ ਗਏ ਆ, ਤਾਂ ਹੁਣ ਅਸੀਂ ਖੂਹ ਤੇ ਰਵਾਂਗੇ ਤੇ ਇਹ ਜਾ ਕੇ ਜਦ ਤੱਕ ਚਲੋ ਆਪਣੇ ਸੇਲ ਕਰੇ ਆਉਣਗੇ ਕੱਪੜੇ।
ਇਹ ਬਸੋਡੀ ਨੇ ਕਰ ਲਿਆ।
ਦੁਕਾਨੇ ਕਸਟਮਰ ਆ ਗਏ ਸੀਗੇ ਕੱਪੜੇ ਲੈਣ, ਹੁਣ ਚੱਲੇ ਆ ਇਹ। ਉਹ ਹੈਗਾ ਸਾਡਾ ਖੂਹ। ਤਾਂ ਹੁਣ ਮੰਮੀ ਆਈ ਆਪਣੀ ਸਹੇਲੀ ਦਾ ਪਤਾ ਲੈਣ ਇੱਥੇ। ਇੱਥੇ ਮੰਮੀ ਦੀ ਸਹੇਲੀ ਦਾ ਘਰ ਆ, ਤਾਂ ਉਹ ਹੈਗੀ ਬਹੁਤ ਬਿਮਾਰ ਹਨਾ ਮੰਮੀ?
ਹਾਂਜੀ, ਬਹੁਤ ਬਿਮਾਰ ਆ। ਮੈਂ ਕਿਹਾ ਪਤਾ ਲੈ ਆਈਏ, ਆਏ ਤਾਂ ਹੈਗੇ ਆ।
ਉਹ ਖੂਹ ਤੋਂ ਇੱਥੇ ਆ ਰਹਿੰਦੇ, ਜਿੱਦਾਂ ਖੂਹ ਤੇ ਰਹਿੰਦੇ ਇੱਥੇ ਹਨਾ।
ਤੇ ਜੀਂਦਿਆਂ ਦੇ ਮੇਲੇ ਆ।
ਸਹੀ ਗੱਲ ਆ।
ਹਾਂ।
ਇਕੱਠੀਆਂ ਹੋਈਆਂ, ਇਕੱਠੀਆਂ ਪੱਠੇ।
ਹੋਰ
ਤੇ
ਮੈਂ ਕਿਹਾ ਬਲੌਗ ਬਣਾ ਦੇਵਾਂ ਬੀਬਾ ਭੈਣਾਂ ਦਾ, ਦੋਨਾਂ ਸਹੇਲੀਆਂ ਕਹਿੰਦੀ ਮੈਂ ਸਹੇਲੀ ਨੂੰ ਮਿਲਣ ਜਾਣਾ।
ਮਸੀਂ ਮਿਲੀਆਂ, ਮੈਂ ਤਾਂ ਆਉਂਦੀ ਰਹਿੰਦੀ ਸੀ।
ਹੋਰ ਕੀ, ਅੱਗੇ ਖੂਹ ਤੇ ਆਉਣਾ ਜਾਣਾ ਤੇ ਮਿਲਣਾ।
ਪੀ ਲਾ। ਪੀਣਾ ਨਹੀਂ?
ਮੰਮੀ ਦੀ ਸਹੇਲੀ ਨੂੰ ਹੁਣ ਅਸੀਂ ਮਿਲ ਕੇ ਆ ਗਈਆਂ।
ਹਾਂਜੀ।
ਮੰਮੀ, ਕਿੱਦਾਂ ਲੱਗਾ ਉਹਨੂੰ ਮਿਲ ਕੇ?
ਬਹੁਤ ਸੋਹਣਾ ਲੱਗਾ, ਠੰਡੇ ਠੁੰਡੇ ਪਿਲਾਏ ਸਾਨੂੰ, ਬਹੁਤ ਸੋਹਣਾ ਲੱਗਾ। ਵਿਚਾਰੀ ਠੀਕ ਨਹੀਂ ਸੀ ਰਹਿੰਦੀ। ਹੁਣ ਖੂਹ ਤੇ ਆਇਆ ਬੰਦਾ ਫੇਰ ਤਾਂ ਮੌਦਾ ਮੁੜ ਜਵੇ, ਬਹੁਤ ਚੰਗੀ ਨਹੀਂ ਗੱਲ।
ਲੈ, ਉਹ ਆ ਵੀ ਗਿਆ, ਭਿੰਦਾ ਵੀ ਆ ਗਿਆ।
ਚੱਲ ਵਧੀਆ।
ਹਨਾ।
ਆਟਾ ਗੁੱਝਾ, ਦੋ ਦੋ ਫੁਲਕੇ ਲਾ ਲਵਾਂਗੇ।
ਇਹ ਉਹ ਦੇ ਆ ਗਏ ਆ, ਹੁਣ ਆਏ, ਉਦੋਂ ਦੇ ਗਏ ਹੋਏ ਅਸੀਂ। ਚਲੋ ਮਿਲ ਆਏ ਉਹਨਾਂ ਨੂੰ ਵੀ ਨਾਲੇ। ਮੈਨੂੰ ਲੱਗਦਾ ਪਸ਼ੂ ਵੀ ਉਹਨੇ ਅੰਦਰ ਕਰਤੇ ਹੁਣ ਉਹਦੇ। ਠੰਡ ਹੋ ਗਈ ਹੈ ਨਾ, ਹੁਣ ਠੰਡ ਹੋ ਗਈ ਆ। ਆਹ ਸਾਰੇ ਇੱਧਰ ਥਾਂ ਤੇ ਉਹ ਲਾਇਆ ਆ, ਕਣਕ ਲਾਈ ਆ, ਮੂਲੀਆਂ ਲਾਈਆਂ।
ਕਣਕ ਮੂਲੀਆਂ। ਹਾਂਜੀ, ਸਾਡੇ ਖੱਤਿਆਂ 'ਚ ਮੂਲੀਆਂ ਲਾਈਆਂ, ਬਹੁਤ ਸੋਹਣੀਆਂ ਹੋਈਆਂ ਆ।
ਆਹ ਦੇਖੋ ਲਾਗੇ ਖੂਹ ਦਾ ਮਾਹੌਲ, ਸ਼ਾਂਤ ਮਾਹੌਲ ਤੇ ਚਿੜੀਆਂ ਦੀਆਂ ਆਵਾਜ਼ਾਂ ਕਿੰਨੀਆਂ ਸੋਹਣੀਆਂ ਲੱਗਦੀਆਂ। ਲੈ ਜੀ, ਵਾਹਵਾ ਟਾਈਮ ਲਾਏ ਹੈ। ਆ ਧੂਣੀ ਲਾ ਲਈਏ।
ਏਦਾਂ ਲਾ ਲਿਆ ਕਰ, ਬਾਲਣ ਬਹੁਤ ਆ।
ਸਹੀ ਆ, ਹਨੇਰਾ ਜਿਹਾ।
ਅਸੀਂ ਭਿੰਦੇ
ਹੁਣ ਸਹੀ ਆ ਦੇ ਹਨਾ।
ਆਉਣ ਲੱਗੇ ਆ ਦੁੱਧ।
ਫਿਕਰ ਕਰਦਾ ਇਹ।
ਅੱਛਾ, ਸਾਨੂੰ ਵੀ ਦੁੱਧ ਪਾਤਾ ਆ।
ਹਾਂਜੀ।
ਅੱਛਾ, ਲੈ।
ਚੱਲ ਵਧੀਆ ਵਾ।
ਅੱਗੇ ਅਸੀਂ ਏਦਾਂ ਧੂਣੀ ਲਾ ਲੈਣੀ ਸ਼ਾਮ ਨੂੰ, ਭਿੰਦੇ ਨੇ ਕੰਮ ਕਰੀ ਜਾਣਾ, ਅਸੀਂ ਧੂਣੀ ਲਾ ਕੇ ਬਹਿ ਜਾਣਾ ਹਨਾ।
ਉਹ ਪੁਰਾਣੀ ਯਾदें,
ਏਦਾਂ ਅੱਗ ਬਣਾ ਕੇ ਆਰਾਮ ਨਾਲ ਸੇਕਿਆ ਕਰ ਤੂੰ, ਬਾਲਣ ਵਾਧੂ ਆਪਣੇ।
वो पुरानी यादें,
ਭਿੰਦਾ ਕੀ ਕਰਨਾ?
ਰੇਸ਼ਮੋ ਨੂੰ ਦੇਖ।
ਉਹ ਖਾ ਕੇ ਮੱਕੀ ਕੀ ਰੋਟੀ ਤੂੰ ਪਾ ਦੇ ਉਹ ਪੁਰਾਣੀ ਯਾਦ।
ਕੀ? ਪਸ਼ੂ ਹਨਾ ਅੰਦਰ ਬੰਨੇ ਆ ਤੇ ਇਹ ਹੁਣ ਦੱਸਦੇ ਆ ਵੀ ਅਸੀਂ ਏਦਾਂ ਵਾ, ਕਿੱਦਾਂ ਬੰਨਦੇ ਸੀ? ਇੱਥੋਂ ਪੱਲੜ ਲਾ ਲੈਂਦੇ ਸੀ ਨਾ ਆਰਾਮ ਨਾਲ। ਪਰ ਫੇਰ ਏਦਾਂ ਨਾ ਉਹਨੇ ਆਹ ਦੇ ਪੱਠੇ ਪਾਏ ਹੋਏ ਆ ਨਾ, ਫੇਰ ਸਵੇਰ ਨੂੰ ਏਦਾਂ ਹੀ ਉਹਨੇ ਅੰਦਰੋਂ ਕੱਢ ਕੇ ਤੇ ਏਦਾਂ ਪਾ ਦੇਣੇ।
ਆਹੋ, ਆ ਏਦਾਂ ਨਹੀਂ ਨਹੀਂ, ਇਹਨੇ ਇਧਰੋਂ ਕਰ ਲੈਣਾ ਪੱਠਾ, ਸਵੇਰ ਨੂੰ ਉਧਰੋਂ ਕਰ ਦੇਣਾ ਉਹਨੂੰ।
ਇਹ ਵੀ ਸਹੀ ਆ। ਆਹੋ, ਪੱਠੇ ਪਹਿਲਾਂ ਪਾਏ ਹੋਣ, ਸਵੇਰ ਨੂੰ ਤਾਂ ਚੱਲ ਬੰਦਾ ਕਹਿ ਜਾਂਦਾ ਧੂਣੀ ਲਾਈ ਆ।
ਫਿਰ ਲੇਟ ਵੀ ਉੱਠ ਗਿਆ ਵੀ ਫਟਾਫਟ ਬੰਨ ਦਿੰਦਾ ਜੇ ਉੱਠ ਕੇ, ਠੀਕ ਹੈ ਨਾ।
ਬਾਲਣ ਹੀ ਬਹੁਤ ਬਣਦਾ।
ਲਓ ਜੀ, ਮੈਂ ਤਾਂ ਘਰ ਨੂੰ ਚੱਲ ਗਿਆ ਸੀਗਾ, ਜਿੱਦਾਂ ਸ਼ੌਪ ਤੇ ਕੋਈ ਆ ਗਿਆ ਸੀ ਕੱਪੜੇ ਲੈਣ, ਤੇ ਦਿਓਲ ਸਾਹਿਬ ਹੁਣ ਅੱਗ ਬਾਲ ਕੇ ਸੇਕਣ ਡੇ, ਮੰਮੀ ਵੀ। ਚੱਲ ਸਾਡੇ ਰੌਣਕਾਂ ਹੋ ਗਈਆਂ, ਸਾਨੂੰ ਬਹੁਤ ਚਾਅ ਆ, ਕਿਉਂਕਿ ਪਤਾ ਕੀ ਗੱਲ ਆ, ਜਿਨ੍ਹਾਂ ਨੂੰ ਪਤਾ ਆ ਇਹ ਚੀਜ਼ ਦਾ, ਬਾਬਾ ਸਾਰੇ ਤੰਦਰੁਸਤੀ ਰੱਖੇ, ਪਰ ਸਾਡਾ ਦੁਬਾਰਾ ਅੱਡਾ ਵਸਿਆ, ਭਾਵੇਂ ਉਹ ਸਾਡੇ ਵੀਰ ਨੇ ਪਸ਼ੂ ਰੱਖੇ ਕਿਸੇ ਨੇ, ਪਰ ਸਾਨੂੰ ਚਾਅ ਬਹੁਤ ਆ ਵੀ ਮੁੜ ਖੂਹ ਤੇ ਸਾਰਾ ਫੇਰ ਬਸੇਰਾ ਹੋ ਗਿਆ ਨਾ।
ਹਾਂ।
ਤੇ ਇਦਾਂ ਹੀ ਸਾਡੇ ਬਲੌਗ ਜ਼ਰੂਰ ਦੇਖਿਆ ਕਰੋ, 10-15 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ, ਬਲੌਗ ਜ਼ਰੂਰ ਸਾਡੇ ਦੇਖਿਆ ਕਰੋ ਤੇ ਖੁਸ਼ ਰਹੋ, ਤੰਦਰੁਸਤ, ਓਕੇ ਬਾਏ, ਚੜ੍ਹਦੀ ਕਲਾ ਰਹੋ ਤੇ ਬਣੇ ਰਹਿੰਦੇ ਆ ਫਿਰ ਨੈਕਸਟ ਬਲੌਗ 'ਚ ਫੇਰ ਮਿਲਦੇ ਆ।
ਅਗਲੇ ਬਲੌਗ 'ਚ ਮਿਲਦੇ ਤੁਹਾਨੂੰ।